ਸੰਸਦ ਦੇ ਵਿੱਚ ਅੰਬੇਡਕਰ ਸਾਹਿਬ ਦੇ ਬਾਰੇ ਗ੍ਰਹਿ ਮੰਤਰੀ ਵੱਲੋਂ ਕੋਈ ਬਿਆਨ ਦਿੱਤਾ ਗਿਆ, ਉਸ ਬਿਆਨ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਬਵਾਲ ਹੈ। ਸਮਾਣਾ 'ਚ ਅਨੁਸੂਚਿਤ ਜਨਜਾਤੀ ਦੇ ਲੋਕਾਂ ਵੱਲੋਂ ਅੰਬੇਡਕਰ ਚੌਂਕ ਦੇ ਵਿੱਚ ਜਾ ਕੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਪੁਤਲਾ ਸਾੜ ਕੇ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਜਦੋਂ ਤੱਕ ਮਾਫੀ ਨਹੀਂ ਮੰਗਦੇ ਤਦੋਂ ਤੱਕ ਸਾਡਾ ਪ੍ਰਦਰਸ਼ਨ ਦੇਸ਼ ਭਰ 'ਚ ਜਾਰੀ ਰਹਿਣਾ ਹੈ।
ਬਾਬਾ ਸਾਹਿਬ ਤੇਰੀ ਸੋਚ ਅਮਿਤ ਸ਼ਾਹ ਮਰ ਗਿਆ,
ਚੱਲ ਵੀ ਚੱਲ।
ਅਮਿਤ ਸ਼ਾਹ ਮਰ ਗਿਆ, ਬੀਜੇਪੀ ਸਰਕਾਰ ਹਾਏ ਹਾਏ,
ਸੋਮੇ ਤੇ ਬਿਠਾ, ਸੋਮੇ ਸੋਮਾ।
ਬੀਜੇਪੀ ਸਰਕਾਰ ਹਾਏ ਹਾਏ, ਬੀਜੇਪੀ ਸਰਕਾਰ ਹਾਏ ਹਾਏ, ਹਾਏ ਹਾਏ, ਬੀਜੇਪੀ ਸਰਕਾਰ ਹਾਏ ਹਾਏ। ਇਹ ਕੀ ਹੋਇਆ? ਬੀਜੇਪੀ ਸਰਕਾਰ, ਬੀਜੇਪੀ ਸਰਕਾਰ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਪਰਮਿੰਦਰ ਜੀ, ਕਿਸ ਚੀਜ਼ ਦਾ ਵਿਰੋਧ ਹੈ?
ਇਹ ਜਿਹੜਾ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਹਾਊਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਵਿਰੁੱਧ ਜੋ ਸ਼ਬਦਾਵਲੀ ਬੋਲੀ ਹੈ, ਅਸੀਂ ਉਹਦੇ ਵਿਰੁੱਧ ਹੈ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਉਹਨਾਂ ਨੇ ਕਿਹਾ ਜੇਕਰ ਭਗਵਾਨ ਦਾ ਅੰਬੇਡਕਰ ਅੰਬੇਡਕਰ ਦੀ ਬਜਾਏ ਭਗਵਾਨ ਭਗਵਾਨ ਦਾ ਨਾਮ ਲਿੱਤਾ ਜਾਂਦਾ ਤਾਂ ਸਵਰਗ ਮਿਲ ਜਾਂਦਾ, ਪਰ ਅਸੀਂ ਜਿੰਨਾ ਇਹ ਭਾਈਚਾਰਾ, ਅਸੀਂ ਇਹ ਕਹਿੰਦੇ ਹਾਂ ਸਾਡੇ ਲਈ ਸਵਰਗ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਲਿਆ ਕੇ ਦਿੱਤਾ। ਉਹ ਸਾਡੇ ਪਰਮਾਤਮਾ ਨੇ, ਅਸੀਂ ਉਹਨਾਂ ਨੂੰ ਆਪਣਾ ਰਹਿਬਰ ਮੰਨਦੇ ਹਾਂ। ਉਹਨਾਂ ਦੇ ਵਿਰੁੱਧ ਅਗਰ ਕੋਈ ਵੀ ਕਿਤੇ ਵੀ ਕਿਸੇ ਤਰ੍ਹਾਂ ਦੇ ਸ਼ਬਦਾਵਲੀ ਵਰਤੇਗਾ ਤਾਂ ਅਸੀਂ ਉਹਦਾ ਪੂਰਾ ਵਿਰੋਧ ਕਰਾਂਗੇ। ਅਸੀਂ ਮੰਗ ਕਰਦੇ ਹਾਂ ਵੀ ਉਹ ਜਾਂ ਤਾਂ ਮਾਫੀ ਮੰਗਣ, ਨਹੀਂ ਉਸ ਦੇ ਵਿਰੁੱਧ ਪਰਚਾ ਦਰਜ ਹੋਏ। ਅਸੀਂ ਇਸ ਐਜੀਟੇਸ਼ਨ ਨੂੰ ਜਿਹੜਾ ਹਰ ਘਰ ਤੋਂ ਲੈ ਕੇ ਇਹਨੂੰ ਸੰਸਦ ਤੱਕ ਲੈ ਕੇ ਜਾਵਾਂਗੇ, ਅਸਤੀਫੇ ਵੀ ਦਵਾਂਗੇ, ਸਾਰਾ ਉਹਦਾ ਅਸਤੀਫੇ ਦੀ ਮੰਗ ਕਰਦੇ ਹਾਂ ਵੀ ਉਹਨੂੰ ਅਸਤੀਫਾ ਦੇਣਾ ਚਾਹੀਦਾ ਜੀ।
ਸੋਨੂ ਕਲਿਆਣ ਜੀ, ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਹ ਜਿਹੜਾ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਵੱਲੋਂ ਡਾਕਟਰ BR ਅੰਬੇਦਕਰ ਜੀ ਬਾਰੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਅਮਿਤ ਸ਼ਾਹ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ। ਸੋ ਅਸੀਂ ਇਹ ਬੀਜੇਪੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਅਗਰ ਅਮਿਤ ਸ਼ਾਹ ਨੇ ਤੁਰੰਤ ਇਸ ਗੱਲ ਦੀ ਮਾਫੀ ਨਾ ਮੰਗੀ ਤਾਂ ਅਸੀਂ ਇਹ ਸੰਘਰਸ਼ ਜਿਹੜਾ ਹੋਰ ਤੇਜ਼ ਕੀਤਾ ਜਾਏਗਾ ਜੀ।
ਅਸੀਂ ਤਾਂ ਇਹੀ ਕਹਾਂਗੇ ਜੀ, ਅਮਿਤ ਸ਼ਾਹ ਨੂੰ ਤੁਰੰਤ ਇਸ ਜਿਹੜੀ ਹੈ ਗਲਤ ਉਹਨੇ ਸ਼ਬਦਾਵਲੀ ਵਰਤੀ ਹੈ, ਤੁਰੰਤ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ। ਜੇ ਇਹ ਮਾਫੀ ਨਹੀਂ ਮੰਗਦਾ ਜੀ, ਅਸੀਂ ਆਪਣੀ ਦੁਬਾਰਾ ਮੀਟਿੰਗ ਕਰਕੇ ਜਿੱਥੇ ਤੱਕ ਸਾਡਾ ਜ਼ੋਰ ਚੱਲੇਗਾ, ਇਹ ਸੰਘਰਸ਼ ਨੂੰ ਤਿੱਖਾ ਕੀ ਕਰਾਂਗੇ।
ਤਿੱਖਾ ਕਿਤੇ।
ਮੇਰਾ ਨਾਮ ਸ਼ਾਮਲਾਲ ਹੈ ਜੀ। ਇਹ ਜੋ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਟਿੱਪਣੀ ਕੀਤੀ ਹੈ, ਇਹ ਨਿੰਦਰਯੋਗ ਹੈ। ਅਸੀਂ ਇਹਦੇ ਵਿਰੋਧ ਦੇ ਵਿੱਚ ਪੂਰਾ ਜਿੰਨਾ ਵੀ ਸਾਡਾ ਸਮਾਜ ਹੈ, ਉਹ ਸਾਰਾ ਇਕੱਠਾ ਹੋ ਕੇ ਇਹਨੂੰ ਮਾਫੀ ਮੰਗਣੀ ਹੀ ਪਊਗੀ। ਨਹੀਂ, ਉਹ ਗੱਲ ਆਈ ਜ਼ਰੂਰ ਹੈ, ਪਰ ਮੀਡੀਆ ਦੇ ਵਿੱਚ ਹਾਲ ਤੱਕ ਆਈ ਨਹੀਂ ਹੈ। ਅਮਿਤ ਸ਼ਾਹ ਨੂੰ ਮਾਫੀ ਮੰਗਣੀ। ਇਹ ਕਹਿੰਦਾ ਵੀ ਜਿਹੜਾ ਪਰਮਾਤਮਾ, ਜਿਹੜਾ ਆਪਣੇ ਅੰਦਰ ਇੱਕ ਆਤਮਾ, ਉਹ ਇੱਕ ਪਰਮਾਤਮਾ ਹੈ, ਕਿਉਂਕਿ ਪਰਮਾਤਮਾ ਕਹਿੰਦਾ ਦਾਉਂਗੇ ਦਿੱਤਾ ਜਾਏਗਾ, ਖੜਖੜਾਉਂਗੇ ਖੁੱਲ ਜਾਏਗਾ। ਕਹਿੰਦਾ ਹੇ ਭਾਰਤ ਦੇ ਲੋਕੋ, ਮੇਰੇ ਕੋਲ ਆਓ। ਇਹ ਜੋ ਸਾਡਾ ਰਹਿਬਰ ਹੈ, ਇਹਨੇ ਆਪਣੇ ਬੱਚਿਆਂ ਨੂੰ ਸਾਡੇ ਲਈ ਤੇ ਸਾਡੀ ਕੌਮ ਲਈ ਬੜਾ ਕੁਝ ਕੀਤਾ। ਹੁਣ ਅਸੀਂ ਚਾਹੁੰਦੇ ਹਾਂ ਜੋ ਵੀ ਸਾਡੇ ਡਾਕਟਰ BR Ambedkar ਦੇ ਬਰਖਲਾਫ ਬੋਲੇਗਾ, ਉਹ ਬਖਸ਼ਿਆ ਨਹੀਂ ਜਾਏਗਾ।
ਕਰਮਜੀਤ ਜੀ, ਤੁਹਾਡਾ ਕੀ ਕਹਿਣਾ ਜਿਹੜਾ ਇਹ ਮੁੱਦਾ ਹੈ, ਮਤਲਬ ਜਿਹੜਾ ਹੋਇਆ ਗ੍ਰਹਿ ਮੰਤਰੀ ਵੱਲੋਂ ਕੋਈ ਸ਼ਬਦ ਕਹੇ ਗਏ ਕਹਿੰਦੇ ਆ?
ਅਸੀਂ ਸਭ ਤੋਂ ਪਹਿਲਾਂ ਤਾਂ ਦੱਸਣਾ ਚਾਹੁੰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਡੇ ਜਿਹੜੇ ਐਸਸੀ ਭਾਈਚਾਰਾ, ਸਾਡੇ ਵਾਸਤੇ ਮਸੀਹਾ ਨੇ। ਅਸੀਂ ਉਹਨਾਂ ਨੂੰ ਭਗਵਾਨ ਦਾ ਦਰਜਾ ਹੀ ਦਿੰਦੇ ਹਾਂ ਤੇ ਕੇਂਦਰ ਦਾ, ਸਾਡੇ ਦੇਸ਼ ਦਾ ਕੇਂਦਰੀ ਗ੍ਰਹਿ ਮੰਤਰੀ ਉਹਨਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤ ਰਿਹਾ, ਉਹ ਵੀ ਜਿੱਥੇ ਕਾਨੂੰਨ ਬਣਦੇ ਨੇ, ਤਾਂ ਬੜੀ ਮਾੜੀ ਗੱਲ ਹੈ। ਅਸੀਂ ਉਹਦੀ ਨਿੰਦਿਆ ਕਰਦੇ ਹਾਂ ਜਿੰਨਾ ਐਸਸੀ ਸਮਾਜ ਹੈ, ਤਾਂ ਅਸੀਂ ਮੰਗ ਕਰਦੇ ਹਾਂ ਕਿ ਉਹ ਕੇਂਦਰੀ ਗ੍ਰਹਿ ਮੰਤਰੀ ਆਪਣੇ ਇਸ ਭੱਦੀ ਸ਼ਬਦਾਵਲੀ ਵਰਤਣ ਤੇ ਮਾਫੀ ਮੰਗੇ।
ਮਾਫੀ ਮੰਗੋ। ਠੀਕ ਹੈ।
ਤੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.